AAPKIAWAJ। समाचार आप तक।
ਅੱਜ ਕੱਲ੍ਹ ਡਿਜੀਟਲ ਭੁਗਤਾਨ ਦਾ ਰੁਝਾਨ ਤੇਜ਼ੀ ਨਾਲ ਵੱਧ ਰਿਹਾ ਹੈ। ਮੌਜੂਦਾ ਸਮੇਂ 'ਚ ਲੋਕ ਆਪਣੇ ਕੋਲ ਪੈਸੇ ਰੱਖਣਾ ਘੱਟ ਪਸੰਦ ਕਰਦੇ ਨੇ ਅਤੇ ਛੋਟੀਆਂ-ਛੋਟੀਆਂ ਚੀਜ਼ਾਂ 'ਚ ਵੀ ਡਿਜੀਟਲ ਪੇਮੈਂਟ ਕਰਨ ਨੂੰ ਤਰਜੀਹ ਦੇ ਰਹੇ ਨੇ। ਅੱਜ ਕੱਲ੍ਹ ਡਿਜੀਟਲ ਭੁਗਤਾਨ ਉਪਭੋਗਤਾਵਾਂ ਨਕਦ ਰਹਿਤ ਲੈਣ ਦੇਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਅਸੀਂ ਮਾਰਕੀਟ ਦੀ ਸਭ ਤੋਂ ਵੱਡੀ ਦੁਕਾਨ ਤੋਂ ਲੈ ਕੇ ਪਾਨ ਮਸਾਲੇ ਦੀ ਦੁਕਾਨ ਤੱਕ ਵੀ ਡਿਜੀਟਲ ਭੁਗਤਾਨ ਦੀ ਸਹੂਲਤ ਪ੍ਰਾਪਤ ਕਰਾਂਗੇ। ਫਿਲਹਾਲ ਸਥਿਤੀ ਇਹ ਬਣ ਗਈ ਹੈ ਕਿ ਲੋਕ ਦਾਨ ਲੈਣ ਲਈ ਵੀ ਡਿਜੀਟਲ ਪੇਮੈਂਟ ਦਾ ਸਹਾਰਾ ਲੈ ਰਹੇ ਨੇ। ਹਾਲ 'ਚ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਇੱਕ ਵਿਅਕਤੀ ਨੇ ਸਜੀ ਹੋਈ ਗਾਂ ਤੋਂ ਲੈ ਕੇ ਲੋਕਾਂ ਦੇ ਘਰ ਨੇੜੇ ਪਹੁੰਚਦਾ ਹੈ। ਇਸੇ ਦੌਰਾਨ ਉਹ ਪਰੰਪਰਾਗਤ ਬਿਗਲ ਨਾਲ ਲੋਕ ਗੀਤ ਵਜਾਉਂਦਾ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਉਸਨੇ ਲੋਕਾਂ ਤੋਂ ਪੈਸੇ ਲੈਣ ਲਈ ਗਾਂ ਦੇ ਸਿਰ ਤੇ QR code ਲਗਾ ਦਿੱਤਾ ਹੈ, ਜਿਸ ਨੂੰ ਸਕੈਨ ਕਰਕੇ ਲੋਕ ਦਾਨ ਦੇ ਰਹੇ ਨੇ।